ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਆਲ ਭਾਰਤ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੂਲ ਨਿਵਾਸੀ ਸਮਾਜ ਨੂੰ ਤਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਪਤਾ ਹੈ ਕਿ ਉੱਨੀ ਫਰਵਰੀ ਵਾਲੇ ਦਿਨ ਜਿਹੜੀ ਆ ਉਹ ਅੰਮ੍ਰਿਤਸਰ ਬੰਦ ਦੀ ਕਾਲ ਜਿਹੜੀ ਆ ਉਹ ਸਮੂਹ ਸੰਤ ਸਮਾਜ ਵੱਲੋਂ ਦਿੱਤੀ ਗਈ ਸੀਗੀ, ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ। ਸੋ ਉੱਥੇ ਮੈਂ ਦੱਸਣਾ ਚਾਹੁੰਦਾ ਕਿ ਦੇਰ ਰਾਤ ਜਿਹੜੀ ਆ ਰਾਤੀ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਉਪਰੰਤ ਜਿਹੜਾ ਆ ਉਹ ਸਾਥੀਓ ਕਾਲ ਵਾਪਸ ਲੈ ਲਈ ਗਈ ਸੀਗੀ। ਮੈਂ ਅੰਮ੍ਰਿਤਸਰ ਦੇ ਸਮੂਹ ਵਪਾਰੀਆਂ ਨੂੰ ਅਤੇ ਦੁਕਾਨਦਾਰਾਂ ਨੂੰ, ਆਪਣੇ ਮਿਹਨਤ ਕਸ਼ ਭੈਣ ਭਰਾਵਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਪੋ ਆਪਣੇ ਜਿਹੜੇ ਆ ਉਹ ਕਾਰਜ ਕੰਮ ਕਰ ਕਰ ਸਕਦੇ ਆ। ਕਾਲ ਜਿਹੜੀ ਆ ਉਹ ਪੋਸਟਪੋਨ ਕਰ ਦਿੱਤੀ ਗਈ ਆ ਪ੍ਰਸ਼ਾਸਨ ਨਾਲ ਤਾਲਮੇਲ ਉਪਰੰਤ। ਸੋ ਇੱਥੇ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਕਿ ਜਿਹੜੀ ਨੀਰੂ ਬਾਜਵਾ ਵੱਲੋਂ ਫੇਸਬੁੱਕ ਦੇ ਮਾਧਿਅਮ ਨਾਲ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਮਾਫੀ ਮੰਗਣ ਮੰਗੀ ਗਈ ਆ ਅਤੇ ਉਹਨਾਂ ਦੀ ਟੀਮ ਵੱਲੋਂ ਮੰਗੀ ਆ, ਬਿਲਕੁਲ ਜਿਹੜੀ ਆ ਸਮਾਜ ਨੇ ਉਹ ਮਾਫੀ ਨੂੰ ਮਾਫੀ ਨਹੀਂ ਮੰਨਿਆ ਹੈਗਾ। ਅਸੀਂ ਜਿਹੜਾ ਆ ਜੇਕਰ ਉਹਨੇ ਮਾਫੀ ਮੰਗਣੀ ਸੀਗੀ ਤੇ ਉਹ ਪਾਵਨ ਵਾਲਮੀਕੀ ਤੀਰਥ, ਜੋ ਸਾਡੇ ਸਾਰਿਆਂ ਦੇ ਆਸਥਾ ਦਾ ਕੇਂਦਰ ਆ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਜਿਹੜਾ ਉਹਨਾਂ ਦੀ ਆਸਥਾ ਦਾ ਕੇਂਦਰ ਹੈਗਾ ਆ, ਉੱਥੇ ਆਪ ਸਾਰਿਆਂ ਨੇ ਜਿਹੜਾ ਆ ਜੇਕਰ ਇਹਨਾਂ ਮਾਫੀ ਮੰਗਣੀ ਸੀਗੀ ਉੱਥੇ ਆ ਕੇ ਮੰਗਦੇ, ਸਾਡੇ ਮਹਾਂਪੁਰਸ਼ ਸੰਤ ਮਹਾਂਪੁਰਸ਼ ਉੱਥੇ ਬੈਠੇ ਨੇ, ਉੱਥੇ ਵਿਚਾਰ ਕੀਤੀ ਜਾ ਸਕਦੀ ਸੀ। ਇਸ ਕਰਕੇ ਇਸ ਮਾਫੀ ਨੂੰ ਅਸੀਂ ਮਾਫੀ ਨਹੀਂ ਮੰਗਦੇ। ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ ਜਿੰਨਾ ਤੱਕ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਸੁੱਟਿਆ ਜਾਂਦਾ। ਸੋ ਇੰਨੀਆਂ ਬੇਨਤੀਆਂ ਕਰਦਾ ਹਾਂ। ਇਹ ਪੋਸਟਪੋਨ ਕਰ ਦਿੱਤੀ ਗਈ ਹੈ, ਗਿਆਰਾਂ ਫਰਵ ਗਿਆਰਾਂ ਮਾਰਚ ਤੱਕ ਜਿਹੜੀ ਆ ਕਾਲ ਨੂੰ ਉਹ ਪੋਸਟਪੋਨ ਕਰ ਦਿੱਤਾ ਗਿਆ ਹੈ। ਇਸ ਕਰਕੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਹੈਗੀ ਆ ਕਿ ਤੁਸੀਂ ਆਪੋ ਆਪਣੇ ਕਾਰੋਬਾਰ ਕਰੋ, ਕਿਉਂਕਿ ਅੰਮ੍ਰਿਤਸਰ ਸਾਡਾ ਹੈ, ਸਾਡੇ ਭੈਣ ਭਰਾ ਨੇ, ਕਾਰੋਬਾਰੀ ਨੇ। ਅਸੀਂ ਕਿਸੇ ਨੂੰ ਜਾਂ ਤੰਗ ਨਹੀਂ ਕਰਨਾ ਚਾਹੁੰਦੇ, ਪਰ ਸਾਡੇ ਪਰਿਵਾਰਾਂ, ਸਾਡੀਆਂ ਸਾਡੀਆਂ ਮਾਤਾਵਾਂ ਨੂੰ ਆਪੱਤੀਜਨਕ ਸ਼ਤਾਬਦੀ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਸ ਕਰਕੇ ਜਿਹੜਾ ਇਹੋ ਜਿਹੇ ਸਖਤ ਫੈਸਲੇ ਸਾਨੂੰ ਲੈਣੇ ਪੈਂਦੇ ਆ। ਸੋ ਮੈਂ ਸਾਰੇ ਵਪਾਰ ਮੰਡਲ ਦਾ, ਸਾਰੀਆਂ ਜਥੇਬੰਦੀਆਂ ਦਾ, ਸਾਰੇ ਭੈਣ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਸਹਿਯੋਗ ਕੀਤਾ ਸੀਗਾ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।